ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤੇ, ਹੁਣ ਮੈਂ ਆਪਣੇ ਬੇਟੇ ਸਿੱਧੂ ਮੂਸੇਵਾਲੇ ਦੀ ਕਵਿਤਾ ਸੁਣਾਉਣੀ ਆ, ਪਿਆਰ ਨਾਲ ਸੁਣਨਾ। ਸੋਹਣੀ ਕਲਮ ਤੇ ਸੋਹਣੀ ਤੇਰੀ ਆਵਾਜ਼ ਸੀ, ਲਿਖਣਾ ਤੇ ਗਾਉਣਾ ਤੇਰਾ ਆਪਣਾ ਰਿਵਾਜ ਸੀ। ਸਾਡੇ ਦਿਲ ਵਿੱਚ ਵਸਦਾ ਏ, ਸਭ ਸੰਗਤਾਂ ਕਹਿਣਗੀਆਂ, ਤੇਰੀਆਂ ਲਿਖਤਾਂ ਵੀਰਾ ਵੇ ਸਦਾ ਜਿਉਂਦੀਆਂ ਰਹਿਣਗੀਆਂ। ਤੇਰੀਆਂ ਲਿਖਤਾਂ ਪੁੱਤਰਾ ਵੇ ਸਦਾ ਜਿਉਂਦੀਆਂ ਰਹਿਣਗੀਆਂ। ਜ਼ਿੰਦਗੀ ਦੇ ਦੀਵੇ ਨੇ ਭਾਵੇਂ ਜਾਣਾ ਬੁਝ ਵੀਰ ਜੀ, ਉਸ ਅਸਲ ਟਿਕਾਣੇ ਤੇ ਵਕਤੋਂ ਪਹਿਲਾਂ ਗਿਆ ਤਾਂ ਪੁੱਜ ਵੀਰ ਜੀ। ਤੇਰਾ ਘਾਟਾ ਸਿੱਧੂਆ ਵੇ ਸਾਡੇ ਜਾਨੀ ਸਹਿਣਗੀਆਂ, ਤੇਰੀਆਂ ਲਿਖਤਾਂ ਵੀਰਾ ਵੇ ਸਦਾ ਜਿਉਂਦੀਆਂ ਰਹਿਣਗੀਆਂ। ਤੇਰੀਆਂ ਲਿਖਤਾਂ ਪੁੱਤਰਾ ਵੇ ਸਦਾ ਜਿਉਂਦੀਆਂ ਰਹਿਣਗੀਆਂ। ਲੱਕ ਬੁੱਢੇ ਮਾਪਿਆਂ ਦਾ ਅੱਜ ਟੁੱਟ ਗਿਆ ਸੱਚੀ ਵੇ, ਰੋਂਦੀ ਵੇਖੀ ਜਾਵੇ ਨਾ ਜਿਹੜੀ ਤੇਰੇ ਨਾਲ ਸੀ ਮੰਗੀ ਵੇ। ਕੀ ਦੋਸ਼ ਸੀ ਤੇਰੇ ਮਿੱਤਰਾਂ ਦਾ, ਕੰਧਾਂ ਵੀ ਕਹਿਣਗੀਆਂ, ਤੇਰੀਆਂ ਲਿਖਤਾਂ ਵੀਰਾ ਵੇ ਸਦਾ ਜਿਉਂਦੀਆਂ ਰਹਿਣਗੀਆਂ। ਤੇਰੀਆਂ ਲਿਖਤਾਂ ਪੁੱਤਰਾ ਵੇ ਸਦਾ ਜਿਉਂਦੀਆਂ ਰਹਿਣਗੀਆਂ। ਰੱਬ ਦੇਵੇ ਹੌਸਲਾ ਬਈ ਤੇਰੇ ਬੁੱਢੇ ਮਾਪਿਆਂ ਨੂੰ, ਦਿਨ ਉਨੱਤੀ ਮਈ ਦਾ ਕਿਉਂ ਢਹਿ ਗਿਆ ਕਹਿਰਾਂ ਨੂੰ। ਪਿੰਡ ਮੂਸੇ ਵਿੱਚ ਤੇਰੀਆਂ ਬਾਤਾਂ ਪੈਣਗੀਆਂ, ਸਾਰੇ ਵਰਲਡ 'ਚ ਪੁੱਤਰਾ ਵੇ ਤੇਰੀਆਂ ਬਾਤਾਂ ਪੈਣਗੀਆਂ। ਤੇਰੀਆਂ ਲਿਖਤਾਂ ਸਿੱਧੂਆ ਵੇ ਸਦਾ ਜਿਉਂਦੀਆਂ ਰਹਿਣਗੀਆਂ। ਤੇਰੀਆਂ ਲਿਖਤਾਂ ਵੀਰਾ ਵੇ ਸਦਾ ਜਿਉਂਦੀਆਂ ਰਹਿਣਗੀਆਂ। ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰੀ ਫਿਰ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।